ਹਾਈ एवਰੀਵਨ, ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਰਾਮਾ ਅੱਜ ਫਿਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆ। ਅੱਜ ਮੈਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਿਹਾ ਜੀ ਹੈਗਾ ਸਾਡੇ ਮਰੀਜ਼ ਹਰਪ੍ਰੀਤ ਕੌਰ ਜੀ, ਬਮਾਲ ਸੰਗਰੂਰ ਤੋਂ ਜੀ। ਉਹਨਾਂ ਦੇ ਹਸਬੰਡ ਨੇ ਅਮਨਦੀਪ ਸਿੰਘ ਜੀ ਹੋਣੀ। ਆਓ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਹਰਪ੍ਰੀਤ ਭੈਣ ਜੀ ਉਹਨਾਂ ਨੂੰ cervical ਦੀ ਪ੍ਰੋਬਲਮ ਆਈ ਸੀ, ਕਿਸ ਤਰ੍ਹਾਂ ਪ੍ਰੋਬਲਮ ਆਈ ਸੀ। ਆਓ ਆਪਾਂ ਗੱਲ ਕਰੀਏ ਸਾਰੇ ਜਣੇ। ਹਾਂਜੀ, ਹਰਪ੍ਰੀਤ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅਮਨਦੀਪ ਜੀ।
ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ ਜੀ, ਸਭ ਤੋਂ ਪਹਿਲਾਂ ਦੱਸੋ ਵੀ ਜਿਹੜੀ ਤੁਹਾਨੂੰ ਭੈਣ ਜੀ ਇਹ cervical ਦੀ ਪ੍ਰੋਬਲਮ ਆਈ ਸੀ, ਕਿਵੇਂ ਪ੍ਰੋਬਲਮ ਆਈ ਸੀ ਤੁਹਾਨੂੰ?
ਇਹ ਮਤਲਬ ਸਰ, ਬੇਬੀ ਹੋਣ ਤੋਂ ਬਾਅਦ ਮਤਲਬ ਕਿ ਮੈਂਨੇ ਕੰਮ ਕਰਨਾ ਸਟਾਰਟ ਕਰਤਾ ਘਰ ਦਾ। ਮਤਲਬ ਕਾਫੀ ਜ਼ੋਰ ਭਾਰ ਦਾ ਮਤਲਬ ਕੀਤਾ। ਇਸ ਤੋਂ ਬਾਅਦ ਇੱਕਦਮ ਇਹ ਪੇਨ ਸਟਾਰਟ ਹੋਣ ਲੱਗੀ ਸੀਗੀ। ਫਿਰ ਮੈਂਨੇ ਕਾਫੀ ਥਾਵੇਂ ਮਤਲਬ ਮੈਡੀਸਨ ਵੀ ਖਾਈ ਸਰ, ਕਿਤੋਂ ਫਰਕ ਨਹੀਂ ਪਿਆ। ਫਿਰ ਤੁਹਾਡੀ ਕਲੀਨਿਕ ਦਾ ਪਤਾ ਲੱਗਿਆ ਤਾਂ ਇੰਸਟਾ ਤੇ ਦੇਖਿਆ ਕਿ ਹਾਂ, ਫਿਰ ਇੱਥੋਂ ਮੈਡੀਸਨ ਸਟਾਰਟ ਕੀਤੀ ਤਾਂ ਇੱਥੋਂ ਬਹੁਤ ਜ਼ਿਆਦਾ ਫਰਕ ਪਿਆ ਸਰ ਇਸ ਨਾਲ ਮੈਨੂੰ।
ਅਮਨ ਜੀ, ਜਦੋਂ ਭੈਣ ਜੀ ਉਹਨਾਂ ਨੂੰ ਘਰ 'ਚ ਬਹੁਤ ਜ਼ਿਆਦਾ ਪ੍ਰੋਬਲਮ ਵੀ ਹੁੰਦੀ ਸੀ ਤੇ ਉਦੋਂ ਕੀ ਮਹਿਸੂਸ ਕਰਦੇ ਸੀ ਜ਼ਿਆਦਾ?
ਹਾਂਜੀ ਸਰ। ਸਰ, ਉਦੋਂ ਤਾਂ ਐਵੇਂ ਹੁੰਦਾ ਸੀ, ਪਹਿਲੇ ਤਾਂ ਲਿਟਰਲੀ ਇਦਾਂ ਸੀਗਾ ਕਿ ਵੈਸੇ ਹੀ ਕੋਈ ਆਪਾਂ ਨੂੰ ਪ੍ਰੋਬਲਮ ਆ ਰਹੀ ਹੈਗੀ, ਚਲੋ ਮਤਲਬ ਕਿ ਮਸਲ ਪੇਨ ਹੈ ਜਾਂ ਹੋਰ।
ਜੀ ਜੀ
ਤੇ ਥੋੜਾ ਟਾਈਮ ਅਸੀਂ ਈਜ਼ੀ ਲਿਆ। ਉਸ ਤੋਂ ਬਾਅਦ ਇੱਕਦਮ ਹੀ ਪ੍ਰੋਬਲਮ ਬਹੁਤ ਅਪ ਹੋ ਗਈ।
ਠੀਕ ਹੈ।
ਇਹ ਆਪਦੇ ਪੇਕੇ ਘਰ ਗਏ ਹੋਏ ਸੀ, ਉੱਥੇ ਜਾ ਕੇ ਜਦੋਂ ਇਹਨਾਂ ਨੇ ਮਤਲਬ ਕਿ ਬਾਡੀ ਰੈਸਟ ਤੇ ਆਈ ਜਦੋਂ ਇਹਨਾਂ ਦੀ, ਤੇ ਫਿਰ ਇਹ ਪ੍ਰੋਬਲਮ ਇੱਕਦਮ ਮਤਲਬ ਕਿ ਗ੍ਰੇਟ ਹੋ ਕੇ ਨਿਕਲੀ ਬਾਹਰ। ਤੇ ਉਸ ਤੋਂ ਬਾਅਦ ਅਸੀਂ ਲਗਾਤਾਰ ਵਧੀਆ ਹਸਪੀਟਲਸ ਜੋ ਪੰਜਾਬ ਦੇ ਨਾਮਵਰ ਨੇਗੇ, ਉੱਥੇ ਅਸੀਂ ਸਾਰੇ ਕਿਤੇ ਲੈ ਕੇ ਗਏ, ਬਟ ਕਦੇ ਵੀ ਕਿਤੇ ਵੀ ਸਾਨੂੰ ਬੈਟਰ ਰਿਜ਼ਲਟ ਨਹੀਂ ਆਇਆ।
ਜੀ ਜੀ ਜੀ
ਤੇ ਅਨਫੋਰਚੂਨੇਟਲੀ ਕਿਤੋਂ ਸਾਨੂੰ ਤੁਹਾਡਾ ਵੀਡੀਓ ਸਾਨੂੰ ਇੱਕਦਮ ਹੀ ਬਾਹਰ ਆਈ। ਤੇ ਜਿਵੇਂ ਕਿ ਰੱਬ ਨੇ ਕਰਨਾ ਹੁੰਦਾ ਗਾ।
ਠੀਕ ਹੈ ਜੀ।
ਤੇ ਉਤੋਂ ਤੁਸੀਂ ਅਸੀਂ ਅਗਲੇ ਨੈਕਸਟ ਦਿਨ ਹੀ ਤੁਹਾਡੇ ਕੋਲ ਵਿਜ਼ਿਟ ਕਰੀ, ਕਿਉਂਕਿ ਅਸੀਂ ਤਾਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀਗੇ, ਬਹੁਤ ਜ਼ਿਆਦਾ।
ਜੀ ਜੀ
ਇਹ ਲਗਭਗ 2 ਮਹੀਨਿਆਂ ਤੋਂ ਬੈੱਡ ਤੇ ਹੀ ਸੀਗੀ, ਮਤਲਬ ਕਿ ਪੇਨ ਕਿਲਰ ਲੈ ਲੈਂਦੀ ਸੀ ਡੇ ਵਾਈਜ਼, ਜਾਣੀ ਕਿ ਪੇਨ ਕਿਲਰ ਕੰਮ ਘੱਟ ਕਰਦੇ ਜਾਂਦੇ ਸੀਗੇ ਜੀ।
ਜੀ ਜੀ
ਪਹਿਲਾਂ ਜਿਵੇਂ ਕਿ ਲਿਟਰਲੀ ਪਹਿਲਾਂ ਪੈਰਾਸੀਟਾਮੋਲ ਕੰਮ ਕਰਨੋਂ ਹਟ ਗਿਆ, ਫਿਰ ਹੋਰ ਕਰਨੋਂ ਹਟ ਗਿਆ, ਫਿਰ ਟਰਾਮਾਡੋਲ ਹਟ ਗਈ, ਫਿਰ ਮੋਰਫਿਨ ਤੇ ਆ ਗਏ ਸੀਗੇ।
ਜੀ ਜੀ ਜੀ
ਤੇ ਬਟ ਜਦੋਂ ਅਸੀਂ ਤੁਹਾਡੇ ਕੋਲੋਂ ਪਹਿਲੇ ਦਿਨ ਹੀ ਮੈਡੀਸਨ ਲਈ, ਪਹਿਲੇ ਦਿਨ ਹੀ ਸਾਨੂੰ ਬੈਟਰ ਪੂਰਾ ਫੁੱਲ ਰਿਜ਼ਲਟ ਮਿਲਿਆ।
ਅੱਛਾ, ਤੁਸੀਂ ਭੈਣ ਜੀ ਇਹ ਦੱਸੋ, ਹੁਣ ਪੂਰੀ ਤਰ੍ਹਾਂ ਸੰਤੁਸ਼ਟ ਹੋ ਇਲਾਜ ਤੋਂ?
ਹਾਂਜੀ ਸਰ, ਹੁਣ ਤਾਂ ਮਤਲਬ ਮੈਂ ਕੰਮ ਵੀ ਸਾਰਾ ਕਰਦੀ ਹੈਗੀ।
ਠੀਕ ਹੈ ਜੀ।
ਮਤਲਬ ਹਾਂਜੀ, ਪਹਿਲਾਂ ਤਾਂ ਮੇਰਾ ਬੇਬੀ ਬਹੁਤ ਛੋਟਾ ਸੀਗਾ, ਮੈਨੂੰ ਫਿਕਰ ਹੁੰਦਾ ਸੀਗਾ ਕਿ ਉਹਨੂੰ ਮੈਂਨੇ ਪੇਕੇ ਘਰ ਛੱਡਿਆ ਹੋਇਆ ਸੀ ਆਪਦੇ।
ਓਕੇ ਜੀ
ਤਾਂ ਹੁਣ ਤਾਂ ਮਤਲਬ ਸਾਰਾ ਮੋਸਟਲੀ ਸਾਰਾ ਕੰਮ ਕਰਦੀ ਹਾਂ ਸਰ ਮੈਂ।
ਓਕੇ ਜੀ।
ਹਾਂਜੀ।
ਤੁਸੀਂ ਦਰਸ਼ਕੋ ਹਰਪ੍ਰੀਤ ਕੌਰ ਭੈਣ ਜੀ ਉਹਨਾਂ ਦੇ ਵਿਚਾਰ ਸੁਣੇ ਆ, ਉਹਨਾਂ ਦੇ ਹਸਬੰਡ ਅਮਨਦੀਪ ਉਹਨਾਂ ਦੇ ਵਿਚਾਰ ਸੁਣੇ ਆ। ਜੇ ਤੁਹਾਡੇ ਵੀ ਪਰਿਵਾਰ 'ਚ ਕਿਸੇ ਨੂੰ cervical ਦੀ ਪ੍ਰੋਬਲਮ ਹੈ ਜਾਂ ਤੁਹਾਨੂੰ ਕੋਈ ਬਾਜੂਆਂ 'ਚ ਨੰਬਨੈਸ ਹੈ, ਕੋਈ ਟਿੰਗਲਿੰਗ ਵਗੈਰਾ, ਹੈਡੇਕ ਆ, ਜਿਸ ਤਰ੍ਹਾਂ ਵੀ ਸਪਾਈਨ ਨਾਲ ਰਿਲੇਟਡ ਤੁਹਾਨੂੰ ਕਿਸੇ ਵੀ ਮਰੀਜ਼ ਨੂੰ ਇਹ ਦਿੱਕਤ ਹੈ, ਤਾਂ ਤੁਸੀਂ ਸਾਡੇ ਦੱਸੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੈਗੇ ਆ।
ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਊਗੀ। ਤੇ ਜਿਹੜੇ ਮਰੀਜ਼ਾਂ ਨੂੰ ਹੋਰ ਸਰਵਾਈਕਲ ਦੀ ਪ੍ਰੋਬਲਮ ਆ, ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਆ, ਸਲਿੱਪ ਡਿਸਕ ਦੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਇਸ ਤੇ ਸਰ ਤੁਹਾਡੀ ਮਤਲਬ ਕਿ ਤੁਹਾਡਾ ਹੀ ਮਤਲਬ ਕਿ ਅਪੀਅਰੈਂਸ ਦਵਾਂਗੇ ਵੀ ਬੈਟਰ ਆਲ ਦਾ ਵਰਲਡ। ਮੇਰੇ ਜਿੰਨਾ ਕਿ ਮੈਡੀਕਲ ਲਾਈਨ ਨੂੰ ਮੈਂ ਜਾਣਦਾ ਗਾ।
ਜੀ ਜੀ ਜੀ
ਤੇ ਆਲਮੋਸਟ ਮੈਂ ਸਾਰੇ ਤਰ੍ਹਾਂ ਦੇ ਮਰੀਜ਼ ਦੇਖੇ, ਪੀਜੀਆਈ ਵੀ ਆ, ਮਤਲਬ ਕਿ ਮੇਰਾ ਕਾਫੀ ਟਾਈਮ ਲੰਘਿਆ ਵਾ। ਬਟ ਮਤਲਬ ਕਿ ਸਪਾਈਨ ਨੂੰ ਲੈ ਕੇ ਜਿਹੜੀ ਤੁਹਾਡੀ ਸਮਝ ਹੈਗੀ, ਜੋ ਤੁਹਾਡੀ medicine, that is best.
Thank you so much Jeevan ji. Thank you ਭੈਣ ਜੀ ਸੋ ਮਚ ਤੁਸੀਂ ਕੀਮਤੀ ਜਾਣਕਾਰੀ ਦਿੱਤੀ ਹੈ।
Thank you, sir. Thank you, sir. Thank you.
ਬਹੁਤ ਬਹੁਤ ਧੰਨਵਾਦ।
Thank you.
Thank you so much.